ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਆ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ ਜ਼ਿਲ੍ਹੇ ਫਿਰੋਜ਼ਪੁਰ ਦੇ ਮਾਣਮੱਤੇ ਨਗਰ ਪਿੰਡ ਗੁਲਾਮੀ ਵਾਲੇ ਦੇ ਵਿੱਚੋਂ, ਤੇ ਗੁਲਾਮੀ ਵਾਲੇ ਪਿੰਡ ਨੂੰ ਗੁਲਾਮ ਪੱਤਰਾਂ ਦੇ ਨਾਮ ਤੇ ਵੀ ਜਾਣਿਆ ਜਾਂਦਾ ਵਾ ਮਿੱਤਰੋ। ਤੇ ਜਿਹੜੇ ਵੀਰ ਦੇ ਕੋਲ ਆਇਆ ਹੋਇਆ ਸਰਵਣ ਭਾਊ ਦੇ ਨਾਮ ਤੇ ਬਾਈ ਮਸ਼ਹੂਰ ਆ ਮਿੱਤਰੋ, ਵਪਾਰ ਦਾ ਬਾਈ ਦਾ ਕੰਮ ਆ। ਤੇ ਅੱਜ ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਤਿੰਨ ਮੱਝਾਂ ਦੇ ਦਰਸ਼ਨ ਕਰਵਾਉਣੇ ਆ, ਤਿੰਨਾਂ ਮੱਝਾਂ ਦੇ ਬਾਰੇ ਡਿਟੇਲ ਜਾਣਨੀ ਆ, ਕੱਲੇ ਕੱਲੇ ਜਾਨਵਰ ਦੇ ਬਾਰੇ ਪੁਖਤਾ ਜਾਣਕਾਰੀ ਲੈਣੀ ਆਪਾਂ। ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਮਿਲਦੇ ਆ ਭਾਊ ਦੇ ਨਾਲ, ਕਰਦੇ ਆ ਮੁਲਾਕਾਤ। ਲੰਮੇ ਸਮੇਂ ਬਾਅਦ ਵੀਡੀਓ ਬਣਾਉਣ ਲੱਗੇ ਆ, ਵੀਡੀਓ ਬਾਈ ਦੀਆਂ ਪਹਿਲਾਂ ਵੀ ਕਾਫੀ ਆਈਆਂ ਹੋਈਆਂ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਸਰ ਵੀਰੇ।
ਹੋਰ ਭਾਊ ਸਰਵਣ, ਸਿਹਤਾਂ ਕਿਵੇਂ ਆ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਠੀਕ ਆ। ਜਾਨਵਰ ਫਿਰ ਚੰਗੇ ਆਉਂਦੇ ਜਾਂਦੇ ਰਹਿੰਦੇ ਹੈ?
ਹਾਂ ਬਿਲਕੁਲ ਵਧੀਆ।
ਕਦੋਂ ਤੋਂ ਸ਼ੁਰੂ ਕਰਤਾ ਫਿਰ ਬਾਈ ਕੰਮ?
ਇਹ ਹੋ ਹੀ ਗਿਆ ਮਹੀਨਾ ਡੂਢ।
ਠੀਕ ਆ ਬਾਈ, ਠੀਕ ਆ, ਚਲੋ ਸ਼ੁਕਰ ਆ। ਅੱਛਾ ਸਰਵਣ ਬਾਈ, ਅੱਜ ਜਿਹੜੇ ਜਾਨਵਰ ਤਿੰਨ ਵਿਖਾਉਣੇ ਆਪਾਂ ਹਨਾ?
ਹਾਂਜੀ ਹਾਂਜੀ।
ਅੱਛਾ, ਝੋਟੀ ਪਹਿਲਣੀ ਆ ਬਾਈ?
ਪਹਿਲਣ ਪਹਿਲਣ ਹਾਂ।
ਸੂਈ ਸਵਾਈ ਆ ਬਾਈ?
ਸੂਈ ਸਵਾਈ ਕੱਲ ਤੜਕੇ ਸੂਈ ਸਰਬੇ।
ਕੱਲ ਤੜਕੇ ਸੂਈ ਆ ਹੈ।
ਹਾਂ।
ਕੱਟਾ ਦੇਗੀ ਕਿ ਕੱਟੀ ਬਾਈ?
ਕੱਟੀ।
ਕੱਟੀ, ਠੀਕ ਆ ਬਾਈ। ਕਿਹੜੇ ਸੀਮਨ ਸੂਮਨ ਦੀ ਆ ਬਾਈ?
ਯਾਰ ਉਹ ਸੀਮਨ ਦੀ ਤਾਂ ਹੋਵੇਗੀ, ਪਰ ਮੈਂ ਪੁੱਛਿਆ ਨਹੀਂ।
ਠੀਕ ਆ ਬਾਈ,
ਕੁਆਲਿਟੀ ਤਾਂ ਚੰਗੀ, ਕੱਟੀ ਵੀ ਕੁਆਲਿਟੀ ਦੀ ਹੈ।
ਠੀਕ ਆ ਬਾਈ। ਅੱਛਾ ਬਾਈ, ਐਂ ਦੱਸ ਮੈਨੂੰ ਕਿੰਨਾ ਦੁੱਧ ਦੇ ਜੋਗੇ ਸਰਵਣ ਭਾਊ ਹੁਣ ਇਹਦੇ ਥੱਲੇ ਹੈ?
ਇਹ ਨੌ ਕਿਲੋ ਤਾਂ ਬੋਲਾ ਹੀ ਹੋਣੇ ਇਹਦੇ ਥੱਲੇ। ਹਾਂ ਬੜਾ
ਚਵਾ ਕਿਵੇਂ ਲੱਗਾ? ਬਾਰਾਂ ਕਿਲੋ ਦੁੱਧ ਦੇ ਜੂ ਪਹਿਲੇ ਸੋ ਕੱਟੀ ਹਨਾ?
ਜ਼ਿਆਦਾ ਵੀ ਦੇ ਸਕਦੀ, ਬਾਰਾਂ ਹੀ ਬੜਾ।
ਹੁਣ ਚੱਲ ਬਾਰਾਂ ਹੀ ਬਹੁਤ ਆ ਹਨਾ। ਅੱਛਾ, ਕੱਟੀ ਇਹਦੇ ਮਗਰੋਂ ਆ ਗਈ।
ਠਾ ਕੇ ਵਿਖਾ ਦੇ, ਨਾੜੂਆ ਵੀ ਨਾਲ ਹੀ ਹੈ।
ਠੀਕ ਆ ਭਾਊ, ਠੀਕ ਆ। ਅੱਛਾ ਭਾਊ, ਐਂ ਦੱਸ ਯਾਰ ਹੁਣ ਮੁੱਲ ਕੀ ਰਹੂਗਾ ਇਹਦਾ, ਦੇਣ ਜੇ ਵਾਲਾ ਤੇ ਲੈਣ ਜੇ ਵਾਲਾ?
ਇੱਕ ਪੰਜ ਦੀ ਦੇ ਦਿਆਂਗੇ।
ਦੇਣੀ ਕਿੰਨੇ ਦੀ ਆ ਯਾਰ? ਇੱਕ ਪੰਜ ਪੁੰਜ ਦੇ ਛੱਡ ਕੇ ਪਹਾੜੇ ਐ ਕਹਦੇ ਟੈਂਪੂ ਦੇ ਕਿੰਨੇ ਦੀ ਚੜਾਉਣੀ ਆ?
ਹਾਂ ਲੱਖ ਦੀ ਕਰ ਦਿਆਂਗੇ, ਲੱਖ ਦੀ।
ਹੈਂ, ਲੱਖ ਦੀ?
ਹਾਂ ਹੈਂ ਨਹੀਂ ਯਾਰ, ਛੋਟੀ ਚੰਗੀ ਹੈ।
ਨੱਬੇ ਨਾਲ ਨਹੀਂ ਸਰਦਾ ਯਾਰ, ਨੱਬੇ ਨਾਲ ਵੇਖ ਲੈ ਯਾਰ। ਨਹੀਂ ਝੋਟੀ ਤਾਂ ਚੰਗੀ ਚੰਗੀ ਕਰਕੇ ਨੱਬੇ ਲਾਇਆ, ਨਹੀਂ ਤਾਂ ਮੈਂ ਸੱਤਰ ਦੀ ਮੰਗਣੀ ਹੈ।
ਨਹੀਂ ਕੋਈ ਗੱਲ ਨਹੀਂ।
ਕਿੰਨੇ ਦੀ ਫਿਰ? ਹਾਂ ਨਾ ਜਮਾਂ ਐਂਡ ਜਮਾਂ ਲੱਖ ਆ ਪਹਾੜਾ ਛੱਡ ਫਿਰ ਇੱਥੋਂ ਮਾਣ ਤਾਨ ਤਾਂ ਕਰ ਦੇਂਗੇ, ਖੁੱਲਾ ਕਰ ਦੇਂਗੇ ਨਾ?
ਨਹੀਂ ਲੱਖ ਦੀ। ਇਦੋਂ ਨਹੀਂ, ਨਹੀਂ ਇਦੋਂ ਨਹੀਂ ਘੱਟ। ਹਾਂ ਮਾਣ ਤਾਣ ਕਰ ਦਿਆਂ ਖੁੱਲਾ।
ਠੀਕ ਆ ਬਾਈ। ਅੱਛਾ, ਇਹ ਤਾਂ ਹੋ ਗਈ ਆਪਣੀ ਇੱਕ ਨੰਬਰ ਤੇ ਹਨਾ।
ਹਾਂ
ਆਹ ਜਿਹੜੀ ਦੋ ਨੰਬਰ ਤੇ ਮੈਂ ਆ ਪਾਊ ਹੈ, ਇਹ ਸੂਣ ਵਾਲੀ ਆ?
ਇਹ ਵੀ ਦੂਜਾ ਸੂਆ ਸਰਬੇ। ਹਾਂ
ਅੱਛਾ, ਇਹ ਕਿੰਨੇ ਦਿਨ ਲੈ ਜੂਗੀ ਪਾਊ?
ਇਹ ਕੋਈ ਪੰਜ ਚਾਰ ਦਿਨ ਲੈ ਜਾਏਗੀ।
ਪੰਜ ਚਾਰ ਦਿਨ ਹੈ।
ਹਾਂ
ਅੱਛਾ ਪਾਊ, ਇਹਦੇ ਦੁੱਧ ਦਾ ਕੀ ਰਿਕਾਰਡ ਆ ਯਾਰ?
ਇਹ ਬਾਰਾਂ ਕਿਲੋ ਪਹਿਲਾਂ ਨੇ ਪਾਇਆ।
ਬਾਰਾਂ ਕਿਲੋ ਪਹਿਲਣ ਨੇ।
ਹਾਂ
ਠੀਕ ਆ ਬਾਊ। ਲੇਵਾ ਲੂਵਾ ਬੜਾ ਝੋਟੀ ਥੱਲੇ ਹਨਾ?
ਹਾਂ ਲੋਲੀ ਪੋਲੀ ਝੋਟੀ।
ਹਾਂ, ਦੂਜਾ ਸੂਆ ਸੁੰਦੀ ਆ। ਦਿਨ ਕਿੰਨੇ ਪਏ ਸੀ ਅਜੇ?
ਇਹਦੇ ਤੇ ਪੰਜ ਛੇ ਦਿਨ ਹੀ ਆਂਦੇ ਆ।
ਪੰਜ ਛੇ ਦਿਨ ਹੀ ਆ। ਤੇਰੇ ਕੋਲੇ ਕਿੱਦਣ ਆਈ ਏ?
ਮੇਰੇ ਕੋਲ ਅੱਜ ਹੀ ਆਈ।
ਅੱਜ ਹੀ ਆਈ ਹੈ।
ਹਾਂ
ਅੱਛਾ, ਇਲਾਕੇ ਕਿਹੜੇ ਦੀ ਆ?
ਇਹ ਮੁਕਤਸਰ ਏਰੀਏ ਦੀ,
ਆਏ ਹਾਏ, ਮੁਕਤਸਰ ਇਲਾਕੇ ਦਾ ਦੁੱਧ ਉਂਝ ਇੱਟਾਂ ਵੀ ਦੇ।
ਸਾਰਾ ਹੀ ਮੁਕਤਸਰ ਏਰੀਏ ਦਾ ਮਾਲ ਆਪਣਾ। ਹਾਂ ਹਾਂ ਮੁਕਤਸਰ ਏਰੀਏ ਦਾ।
ਅੱਛਾ ਹਾਂ, ਤੇਰੇ ਕੋਲੇ ਮਾਲ ਇਹ ਗੱਲ ਖਰੀ ਆ, ਮਾਲ ਤੂੰ ਮੁਕਤਸਰ ਏਰੀਏ ਚੋਂ ਲੈਣਾ ਵੱਧ ਹਨਾ?
ਵੇਖ ਲੈ ਕੱਲਾ ਕੱਲਾ ਥਣ ਇਹਨੂੰ ਤੇ ਕੱਲਾ ਕੱਲਾ ਉਹਨੂੰ ਲੱਗੇ।
ਹੂੰ, ਬਾਕੀ ਰੰਗ ਦੱਸ ਦਿੰਦਾ ਝੋਟੀ ਦਾ ਹਨਾ।
ਹਾਂ ਰੰਗ ਛਾ ਛਾਈ ਨਹੀਂ ਆਪਣੇ ਹੈਗੀ ਇਹੋ ਜੀ।
ਮੁਕਤਸਰ ਏਰੀਏ ਦੀ ਝੋਟੀ ਕਾਲੀ ਹੋਊਗੀ। ਹੂੰ। ਅੱਛਾ ਬਾਈ, ਇੱਕ ਗੱਲ ਹੈ ਦੱਸ ਮੈਨੂੰ ਸਰਵਣ ਭਾਊ, ਕਿੰਨੇ ਦੀ ਦੇ ਦਈਓ?
ਆ ਵੇਖ ਲੈ ਉਹ ਦੇ ਦਾਂਗੇ ਸਤਾਨਵੇਂ ਹਜ਼ਾਰ ਤੇ।
ਵੇਖ ਲੈ ਯਾਰ, ਐ ਕਾਹਤੋਂ ਕਰਦਾ? ਲੱਖ ਵਾਲੇ ਫਿਰ ਮਤਲਬ ਹੁਣ ਤੂੰ ਦੋ ਵੇਚ ਕੇ ਦੋ ਲੱਖ ਵੱਟਣ ਨੂੰ ਫਿਰਦਾ ਯਾਰ।
ਪਚਾਨਵੇਂ ਦੇ ਦਈਏ ਫਿਰ।
ਪਚਾਨਵੇਂ ਦੀ ਹਾਂ ਨਾ ਵੀ ਨਾ, ਹਾਂ ਨਾ ਹੋਰ ਕਰ ਦੇਂਗਾ ਮਾਨਤਾ ਨਾ ਕਿਹਦਾ।
ਹਾਂ ਨਾ ਹੀ ਹੈ ਬਸ, ਹਾਂ ਨਾ, ਹਾਂ ਛੋਟ ਕਰ ਦਿਆਂਗੇ।
ਠੀਕ ਆ ਲੈ ਵੀ ਮਿੱਤਰੋ, ਮੁਕਤਸਰ ਇਲਾਕੇ ਦੀ ਦੂਜਾ ਸੂਆ ਝੋਟੀ ਆ, ਪਚਾਨਵੇਂ ਹਜ਼ਾਰ ਦੀ ਬਾਈ ਆਂਦਾ ਦੇ ਦੂੰਗਾ। ਤੇ ਆਹ ਬਾਈ ਜਿਹੜੀ ਤਿੰਨ ਨੰਬਰ ਤੇ ਮੈਂ ਆ,
ਇਹ ਦੂਜਾ ਸੂਆ ਚੌਦਾਂ ਲੀਟਰ ਪਹਿਲਾ ਸੂਟ ਦਾ ਸੂਏ ਦਾ ਰਿਕਾਰਡ ਹੈ।
ਠੀਕ ਆ। ਅੱਛਾ, ਦਿਨ ਕਿੰਨੇ ਲੈਂਦੀ ਆ ਹਜੇ?
ਇਹ ਕੋਈ ਦਸ ਦਿਨ ਲੈ ਜਾਏਗੀ ਬਾਈ।
ਕੱਚੀ ਆ ਹਜੇ ਹਨਾ?
ਹਾਂ,
ਠੀਕ ਆ, ਕੱਦ ਕੁੱਦ ਬਹੁਤ ਆ ਝੋਟੀ ਦਾ ਹਨਾ।
ਸਾਰਾ ਬਰੀਕੀਆਂ ਵੀ ਚੰਗੀਆਂ।
ਹਾਂ, ਆਰਡਰ ਆਰਡਰ ਦੀ ਕੁਆਲਿਟੀ ਪਲੀ ਪੁਲੀ ਵੀ ਬਹੁਤ ਆ ਹਨਾ।
ਹਾਂ, ਸਾ
ਲੇਵਾ ਤੇ ਰਿਕਾਰਡ ਤੋੜ ਬਣਾ ਜੂਗੀ ਭਾਊ ਹਨਾ।
ਰਿਕਾਰਡ ਤੋੜ। ਹਾਂ ਹਾਂ, ਮੈਂ ਸਰਬੇ ਆਪਾਂ ਮਾੜੀ ਲੈਂਦੇ ਨਹੀਂ ਯਾਰ,
ਅੱਛਾ ਭਾਊ, ਹਾਂ ਇਹ ਤਾਂ ਗੱਲ ਹੈਗੀ, ਮੈਂ ਤੂੰ ਡਬਲ ਲੈਣਾ ਚੰਗੀ ਮੈਂ ਇਹ ਇਹ ਗੱਲ ਤੇਰੀ ਸਹੀ ਆ। ਦੁੱਧ ਵਾਲੇ ਪੱਖ ਤੋਂ ਜਾਂ ਬਰੀਕੀ ਵਾਲੇ ਪੱਖ ਤੋਂ ਮਈਆਂ ਤੇਰੇ ਕੋਲ ਚੰਗੀਆਂ ਹੁੰਦੀਆਂ।
ਚੰਗੀਆਂ ਚੰਗੀਆਂ ਕੁਆਲਿਟੀ ਵਾਲਾ।
ਹਾਂ, ਸਿਆਣੀ ਗੱਲ, ਤੇਰੇ ਅੱਗੇ ਵੀ ਪੈਸੇ ਲਾਏ ਹੁੰਦੇ ਆ ਯਾਰ।
ਹਾਂ ਹਾਂ,
ਹਾਂ, ਅੱਛਾ ਭਾਊ, ਇਹ ਕਿੰਨੇ ਦੀ ਦੇ ਦਈਏ?
ਇਹਦਾ ਫੋਨ ਤੇ ਕਰਾਂਗੇ ਮੁੱਲ।
ਐ ਕਾਹਤੋਂ ਕਰਦਾ ਯਾਰ?
ਨਹੀਂ, ਫੋਨ ਤੇ ਕਰਾਂਗੇ।
ਅੱਛਾ, ਕੱਚੀ ਕਰਕੇ ਹਜੇ।
ਹਾਂ, ਕੱਚੀ ਕਰਕੇ। ਹਾਂ, ਜਿਹੜਾ ਕੋਈ ਬਾਈ
ਚੱਲ ਠੀਕ ਆ ਫਿਰ। ਅੱਛਾ, ਦਿਨ ਦੇ ਦਸ ਪਿਆ, ਟੀਕਾ ਟੂਕੇ ਦਾ ਪਤਾ ਕੁਛ ਇਹਦੇ ਬਾਰੇ?
ਯਾਰ ਟੀਕੇ ਦੇ ਤਾਂ ਮੈਂ ਇੰਨਾ ਰਿਕਾਰਡ ਨਹੀਂ ਇਹਦਾ ਪੁੱਛਿਆ ਬੰਦੇ ਦਾ, ਉਹ ਥਾਂ ਚੌਂਕੀ ਹੈ ਜਿੰਨਾ ਤੋਂ ਲਈਏ।
ਪੁੱਛ ਕੇ ਦੱਸ ਦੀ ਚੱਲ।
ਹਾਂ, ਪੁੱਛ ਕੇ ਦੱਸ ਦੇ।
ਅੱਛਾ, ਇਹੀ ਤਿੰਨ ਜਾਨਵਰ ਸੀ ਬਈ ਅੱਜ?
ਹਾਂਜੀ ਹਾਂਜੀ,
ਅੱਛਾ ਠੀਕ ਆ, ਤੇ ਤਿੰਨਾਂ ਜਾਨਵਰਾਂ ਦੇ ਆਹ ਦੋਵਾਂ ਦੇ ਤਾਂ ਰੇਟ ਦੇ ਉੱਤੇ ਦੱਸ ਦੇ, ਤੀਜੇ ਨੰਬਰ ਵਾਲੀ ਦਾ ਬਾਈ ਬਾਈ ਕਰੂਗਾ ਫੋਨ ਦੇ ਉੱਤੇ। ਉਹਦੀ ਗੱਲ ਐ ਆ ਵੀ ਮੈਂ ਆ ਹਜੇ ਕੱਚੀ ਕੱਚੀ ਮੈਂ ਦੇ ਵਿੱਚ ਬੜਾ ਕੁਝ ਓਹਲਾ ਹੁੰਦਾ, ਕਿਉਂਕਿ ਬਾਈ ਕਈ ਵਾਰੀ ਕਈ ਵਾਰੀ ਧਾਰ ਸੁਧਾਰ ਇੱਧਰ ਉੱਧਰ ਕਰਨਾ ਪੈਂਦਾ ਹੁੰਦਾ ਜਾਨਵਰ, ਤੇ ਫਿਰ ਜਿਹੜਾ ਹਰ ਬੰਦੇ ਨੇ ਬਈ ਆਪਦੇ ਪੱਖ ਦਾ ਓਹਲਾ ਰੱਖਣਾ ਹੀ ਹੁੰਦਾ।
ਫੋਨ ਤੇ। ਕੱਚੀ।
ਅੱਛਾ ਸਰਵਣ ਭਾਊ, ਤੇਰਾ ਨੰਬਰ ਕਿੰਨਾ ਯਾਰ?
ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ, ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ।
ਹਾਂ, ਇੱਕ ਵਾਰੀ ਹੋਰ ਆਉਣ ਦੇ। ਹਾਂ ਠੀਕ ਆ ਬਾਈ।
ਇੱਕ ਨੰਬਰ ਹੋਰ ਲੈ ਲਾ, ਉਨਾਸੀ ਸੱਤ ਸੌ ਤੀਹ ਇਕੱਤੀ ਨੌ ਪੰਤਾਲੀ, ਉਨਾਸੀ ਸੱਤ ਸੌ ਤੀਹ ਤੇ ਇਕੱਤੀ ਨੌ ਪੰਤਾਲੀ।
ਹਾਂਜੀ ਜੀ, ਇੱਕ ਵਾਰੀ ਹੋਰ ਬੋਲ ਦਿਓ ਵੀ। ਹਾਂਜੀ ਠੀਕ ਆ ਬਾਈ, ਇਹਨਾਂ ਨੰਬਰਾਂ ਤੇ ਕਰਨਾ ਵਾ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਤੇ ਜਾਨਵਰ ਤੁਹਾਨੂੰ ਦਿਖਾਤੇ ਆ ਮੁਕਤਸਰ ਇਲਾਕੇ ਦੇ ਤਿੰਨ, ਤੇ ਜਦੋਂ ਮੁਕਤਸਰ ਇਲਾਕੇ ਦਾ ਨਾਂ ਹੀ ਆ ਜਾਵੇ ਨਾ ਮਿੱਤਰੋ, ਤੇ ਮੱਝ ਲੈਣ ਦੇ ਲਈ ਆਟੋਮੈਟਿਕ ਜਿਹਾ ਚਾਅ ਜਿਹਾ ਚੜਦਾ, ਦਿਲ ਜਿਹਾ ਵੱਧਦਾ ਅੱਗੇ ਲੈਣ ਨੂੰ, ਕਿਉਂਕਿ ਮੁਕਤਸਰ ਨੇ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰਦਾ ਹੁੰਦਾ, ਮੁਕਤਸਰ ਇਲਾਕੇ ਨੇ ਸਿਰਫ ਇੱਕ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਇਲਾਕਾ ਰਿਹਾ। ਜਦੋਂ ਆਮ ਪਿੰਡਾਂ ਦੇ ਵਿੱਚ ਅੱਠ ਦਸ ਕਿਲੋ ਵਾਲੀ ਮੈਂਹ ਹੁੰਦੀ ਸੀ, ਤਾਂ ਮੁਕਤਸਰ ਏਰੀਆ ਦੇ ਵਿੱਚ ਬਾਰਾਂ ਚੌਦਾਂ ਕਿਲੋ ਵਾਲੀ ਮੈਂਹ ਉਦੋਂ ਪੈਦਾ ਹੋ ਗਈ ਸੀ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਗੱਲਬਾਤ ਕਰ ਸਕਦੇ ਆ। ਪਿੰਡ ਗੁਲਾਮੀ ਵਾਲਾ, ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ ਆ ਮਿੱਤਰੋ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਫਿਰ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ।